ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ। ਬਾਈ ਅਮਰਜੀਤ ਦੇ ਕੋਲੇ ਪਹੁੰਚੇ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਨਾ ਚਾਰ ਨਾਗਾ, ਦੋ ਤਾਜ਼ੀਆਂ ਸੂਈਆਂ ਵੈੜਾਂ ਤੇ ਇੱਕ ਤੋਕੜ ਹੈਗੀ ਆ ਤੇ ਇੱਕ ਗੱਭਣ ਹੈਗੀ ਆ। ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਠਾਕ, ਵਧੀਆ ਬਾਈ।
ਠੀਕ ਆ। ਬਾਈ ਅਮਰਜੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਅਠਾਨਵੇਂ ਇੱਕ ਸੌ ਉਨਾਹਠ ਤਰਵੰਜਾ ਤਿੰਨ ਸੌ ਚੌਹੱਤਰ ਜੀ।
ਠੀਕ ਆ। ਠੀਕ ਆ, ਠੀਕ ਆ। ਅੱਜ ਕਿੰਨੇ ਨਾਗ ਆ ਬਾਈ ਆਪਣੇ?
ਚਾਰ ਨਾਗ ਆ ਬਾਈ।
ਠੀਕ ਆ। ਆ ਸਾਹਮਣੇ ਬਾਈ ਸੂਈ ਸਵਾਈ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਾਈ।
ਠੀਕ ਆ, ਦੂਜਾ ਸੂਆ ਸੂਈ ਆ। ਕਿੰਨ ਤੀਜਾ ਦਿਨ ਹੋ ਗਿਆ ਅੱਜ।
ਹਾਂ, ਤਿੰਨ ਦਿਨ ਹੋਏ ਆ ਸੂਈ ਨੂੰ ਬਾਈ। ਹਾਂਜੀ, ਤੇ ਅਠਾਰਾਂ ਕਿਲੋ ਬੋਲਾ ਤਿਆਰ ਆ ਬਾਈ ਇਹਦੇ।
ਠੀਕ ਆ। ਕਿੰਨਾ ਕੁ ਬੋਲਾ ਬਈ ਇਸ ਵਕਤ? ਯਾਨੀ ਕਿ ਅਠਾਰਾਂ ਕਿਲੋ ਤੋਂ ਸਟਾਰਟਿੰਗ ਜੀ ਮੰਨ ਗਏ। ਠੀਕ ਹੈ।
ਹਾਂਜੀ, ਸਟਾਰਟਿੰਗ ਚੋਂ
ਤੇ ਕਿੰਨਾ ਪਾ ਦੂਗੀ ਬਈ ਪੀਕ ਲੈਵਲ?
ਪੱਚੀ ਕਿਲੋ ਦੁੱਧ ਪਾ ਦੂਗੀ ਬਾਈ।
ਪੱਚੀ ਕਿਲੋ ਪਾ ਦੂਗੀ।
ਹਾਂਜੀ ਵੀਰੇ।
ਠੀਕ ਆ। ਬੱਚਾ?
ਬੱਚਾ ਬੱਚਾ ਵੀਰੇ।
ਬੱਚੇ ਨੂੰ ਜਨਮ ਦਿੱਤਾ।
ਹਾਂਜੀ
ਠੀਕ ਆ। ਸੂਆ ਦੂਜਾ ਸੂਈ ਹੈ ਹਨਾ ਬਈ?
ਹਾਂਜੀ ਬਾਈ।
ਠੀਕ ਆ। ਬਹੁਤ ਸੋਹਣਾ ਬੱਚੇ ਨੂੰ ਜਨਮ ਦਿੱਤਾ ਦੋਸਤੋ। ਜੇ ਵੱਛੀ ਹੁੰਦੀ ਕਰਮ ਵਾਲੀ, ਬਹੁਤ ਸੋਹਣੀ ਸੀਗੀ। ਫੇਸ ਚੈੱਕ ਕਰ ਸਕਦੇ ਆ, ਚੰਗੀ ਫੇਸ ਕੁਆਲਿਟੀ ਦੇ ਵਿੱਚ ਆ। ਬਾਕੀ ਥਣ ਹਵਾਨੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਥਣ ਲੱਗਿਆ ਕਰਮ ਵਾਲੀ ਨੂੰ। ਗੈਪ ਸਾਈਜ਼ ਕਿਆ ਬਾਤਾਂ, ਹੱਥੀ ਚਵਾਈ ਵਾਲਾ ਥਣ ਲੱਗਿਆ, ਚੈੱਕ ਕਰੋ। ਤੇ ਟਾਈਮ ਦੀ ਗੱਲ ਕਰੀਏ ਤਾਂ ਸਵਾ ਇੱਕ ਦਾ ਟਾਈਮ ਆ, ਉਸ ਢੰਗ ਨਾਲ ਜੱਜਮੈਂਟ ਕਰੋ ਜੇ, ਕਿਉਂਕਿ ਆਥਣ ਤਾਈਂ ਕਰਮ ਵਾਲੀਆਂ ਨੇ ਹਵਾਨੇ ਭਰਨੇ ਆ, ਕਿਉਂਕਿ ਇਹ ਹੈਗੀਆਂ ਦੋਵੇਂ ਤਾਜ਼ੀਆਂ ਸੂਈ। ਨਿਗਾਹ ਮਾਰ ਲਓ। ਗੈਪ ਸਾਈਜ਼ ਦੀ ਗੱਲ ਕਰੀਏ, ਸੋਹਣਾ ਗੈਪ ਸਾਈਜ਼ ਆ, ਪੂਰਾ ਮੋਟਾ ਮੋਟਾ ਥਣ ਆ, ਹੱਥੀ ਚਵਾਈ ਵਾਲਾ ਥਣ ਆ ਤੇ ਕੱਦ ਕਾਠ ਦੀ ਵੀ ਸੋਹਣੀ ਆ। ਬਾਕੀ ਕੋਈ ਲਿੱਸੀ ਨਹੀਂ, ਸੋਹਣਾ ਕੱਦ ਕਾਠ ਆ। ਲੈ ਚੱਲ ਬਈ ਅਮਰਜੀਤ, ਇਹਦਾ ਗੇੜਾ ਕਢਾ ਦੀ। ਨਿਗਾਹ ਮਾਰਿਓ, ਸੋਹਣਾ ਢਾਂਚਾ, ਵੇਲ ਵੂਲ ਚੰਗੀ ਆ, ਕੋਈ ਛੋਟੀ ਨਹੀਂ, ਕੱਦ ਕਾਠ ਨੂੰ ਵੀ ਸੋਹਣੀ ਆ। ਦੋ ਟਾਈਮ ਤਿੰਨ ਟਾਈਮ ਅਠਾਰਾਂ ਲੀਟਰ ਬਾਈਆਂ ਦਾ ਚੋ ਕੇ ਲੈ ਜਾਓ ਜੀ, ਜਿਹੜੇ ਭਰਾ ਦੇ ਪਸੰਦ ਹੋਵੇ। ਚੈੱਕ ਕਰੋ। ਬਾਕੀ ਦੁੱਧ ਇਹਨੇ ਪੱਚੀ ਛੱਬੀ ਲੀਟਰ ਦੇ ਲਗਭਗ ਖੁੱਲਾ ਪਾ ਦੇਣਾ, ਕਿਉਂਕਿ ਹਵਾਨੇ ਤੋਂ ਜੱਜਮੈਂਟ ਹੁੰਦੀ ਆ। ਨਿਗਾਹ ਮਾਰੋ। ਤੇ ਬਾਈ ਕੋਲੇ ਨਾ ਹਮੇਸ਼ਾ ਹੀ ਚੰਗੇ ਤੋਂ ਚੰਗੇ ਜਾਨਵਰ ਹੁੰਦੇ ਆ, ਕਿਉਂਕਿ ਵਪਾਰ ਦਾ ਕੰਮ ਆ। ਦੇਖ ਸਕਦੇ ਆ, ਸੋਹਣੀ ਵੇਲ ਵੂਲ ਆ। ਬਾਕੀ ਵਾਈਟ ਰੰਗ ਦੇ ਵਿੱਚ ਹੈਗੀ ਹੈ ਵੈੜ, ਕਈ ਵੀਰ ਬਹੁਤ ਪਸੰਦ ਕਰਦੇ ਇਹ ਰੰਗ ਨੂੰ। ਤੇ ਰੇਟ ਦੀ ਗੱਲ ਕਰੀਏ, ਬਾਈ ਅਮਰਜੀਤ ਤੋਂ ਪੁੱਛ ਲੈਂਦੇ ਆ। ਬਾਈ ਅਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ?
ਨੱਬੇ ਹਜ਼ਾਰ ਰੁਪਏ ਬਾਈ।
ਠੀਕ ਆ, ਨੱਬੇ ਹਜ਼ਾਰ ਰੁਪਈਆ।
ਹਾਂਜੀ, ਹਾਂ, ਮਾਨਤਾਨ ਕਰ ਦਿਆਂਗੇ।
ਮਾਨਤਾਨ ਕਰ ਦਿਆਂਗੇ? ਠੀਕ ਆ। ਲਓ ਵੀ ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਜਿਹੜੇ ਭਰਾ ਦੇ ਪਸੰਦ ਹੋਏ। ਇਸ ਤੋਂ ਅੱਗੇ ਵੀ ਦੋ ਨੰਬਰ ਵੈੜ ਦੀ ਗੱਲ ਕਰੀਏ, ਸਾਹਮਣੇ ਖੜੀ ਆ।
ਇਹ ਪਹਿਲਾ ਸੂਆ ਸੂਈ ਆ ਬਾਈ।
ਠੀਕ ਆ, ਪਹਿਲਾ ਸੂਆ ਸੂਈ ਆ।
ਹਾਂਜੀ ਵੀਰੇ।
ਠੀਕ ਆ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਨਾ ਛੇ ਸੱਤ ਦਿਨ ਹੋ ਗਏ ਬਾਈ।
ਛੇ ਸੱਤ ਦਿਨ ਹੋ ਗਏ।
ਹਾਂਜੀ।
ਠੀਕ ਆ, ਕਿੰਨਾ ਕੁ ਦੁੱਧ ਤਿਆਰ ਆ ਬਈ ਇਹਦੇ?
ਦਸ ਕਿਲੋ ਵਾਲਾ ਤਿਆਰ ਆ ਬਾਈ ਇਹ ਥੱਲੇ।
ਦਸ ਕਿਲੋ ਇਹਦੇ ਥੱਲੇ ਤਿਆਰ ਆ।
ਹਾਂਜੀ ਵੀਰੇ।
ਠੀਕ ਆ, ਕਿੰਨਾ ਦੁੱਧ ਪਾ ਦੂਗੀ ਬਈ?
ਦੁੱਧ ਦੇ ਚੌਦਾਂ ਕਿਲੋ ਪਾ ਦੂਗੀ ਬਾਈ।
ਚੌਦਾਂ ਕਿਲੋ ਦੇ ਲਗਭਗ ਪਾ ਦੂ।
ਹਾਂਜੀ।
ਧਾਰਾਂ ਧੂਰਾਂ ਦੀ ਓਕੇ ਆ ਬਈ?
ਧਾਰਾਂ ਧੂਰਾਂ ਦੀ ਓਕੇ ਬਾਈ ਯਾਰ। ਠੰਡੀ ਸੀਲ ਆ ਜਮਾ ਬਾਈ ਯਾਰ, ਜਿਵੇਂ ਭਾਵੇਂ ਨਿਆਣਾ ਵੀ ਨਾ ਪਾ ਯਾਰ ਬਾਈ ਯਾਰ।
ਸੀਲ ਸਾਊ? ਲਓ, ਸੀਲ ਸਾਊ ਦੀ ਗੱਲ ਕਰੀਏ ਨਾ, ਵੇਖ ਸਕਦੇ ਆ।
ਹਾਂ।
ਸਵਾ ਇੱਕ ਦਾ ਟਾਈਮ ਆ ਤੇ ਬਾਈ ਬਗੈਰ ਨਿਆਣੇ ਤੋਂ, ਬਗੈਰ ਬੱਚੇ ਤੋਂ ਹੱਥ ਮਾਰਿਆ। ਬਹੁਤ ਸੀਲ ਸਾਊ ਆ। ਕੱਦ ਕਾਠ ਦੀ ਵੀ ਸੋਹਣੀ ਹੈ, ਕੋਈ ਨਾ ਬਾਹਲੀ ਛੋਟੀ ਆ ਤੇ ਨਾ ਹੀ ਬਾਹਲੀ ਵੱਡੀ। ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਆ। ਤੇ ਬਾਕੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਨੇੜੇ ਹੋ ਕੇ ਕਰਵਾ ਦਿੰਨੇ ਆ। ਨਿਗਾਹ ਮਾਰ ਸਕਦੇ ਆ, ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਆ। ਜਿਹੜੇ ਭਰਾ ਦੇ ਪਸੰਦ ਹੋਵੇ ਨਾ, ਨੰਬਰ ਚੱਲੂਗਾ ਸਕਰੀਨ ਤੇ, ਨਿਗਾਹ ਮਾਰ ਲਿਓ। ਹਵਾਨਾ ਕਰਮ ਵਾਲੀਆਂ ਨੇ ਹੱਥ ਦਾ ਹੀ ਤਿਆਰ ਕਰਨਾ। ਨਿਗਾਹ ਮਾਰ ਸਕਦੇ ਆ, ਸੋਹਣਾ ਹਵਾਨਾ ਫਿਕਸ ਤੇ ਤੋੜ ਕੇ ਤੁਹਾਨੂੰ ਇਹ ਵਿਖਾ ਦਿੰਨੇ ਆ। ਲੈ ਵੀ ਜਿਹੜਾ ਇਹਦਾ ਵੀ ਕਢਾ ਦੀ। ਨਿਗਾਹ ਮਾਰ ਸਕਦੇ ਆ, ਤੋੜ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ।
ਇਹਦੇ ਮਗਰ ਬੱਚਾ।
ਠੀਕ ਆ, ਲਓ ਵੀ ਇਹਦੇ ਮਗਰ ਵੀ ਬੱਚਾ ਹੈਗਾ, ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ। ਪੰਜ ਛੇ ਦਿਨ ਹੋਏ ਆ ਇਹਨੂੰ ਸੂਈ ਨੂੰ, ਬਿਲਕੁਲ ਤਾਜ਼ੀਆਂ ਸੂਈਆਂ ਦੋਵੇਂ। ਵੇਲ ਵੂਲ ਚੰਗੀ ਆ, ਕੱਦ ਕਾਠ ਦੀ ਮੀਡੀਅਮ ਕਹਿ ਸਕਦੇ ਆ, ਕਿਉਂਕਿ ਐਚ ਐਫ ਦੇ ਮੁਕਾਬਲੇ ਆਪਾਂ ਮੀਡੀਅਮ ਕਹਿ ਸਕਦੇ ਆ, ਕਿਉਂਕਿ ਨਾ ਹੀ ਬਾਹਲੀ ਵੱਡੀ ਆ ਤੇ ਨਾ ਹੀ ਬਾਹਲੀ ਛੋਟੀ ਆ। ਬਾਕੀ ਦੁੱਧ ਬਾਈ ਅਮਰਜੀਤ ਆ ਨਾ ਚੌਦਾਂ ਪੰਦਰਾਂ ਕਿਲੋ ਪਾ ਦੇਣਾ ਇਹਨੇ। ਬਾਕੀ ਜਿਹੜਾ ਭਰਾ ਖਰੀਦਦਾ ਉਹ ਆਪਦੀ ਸਮਝ ਨਾਲ ਖਰੀਦ ਲਿਓ ਜੇ। ਆਹ ਬੱਚਾ ਹੈਗਾ, ਨਿਗਾਹ ਮਾਰ ਸਕਦੇ ਆ। ਬਈ ਅਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
ਇਹਦਾ ਪਚਵੰਜਾ ਹਜ਼ਾਰ ਰੁਪਇਆ ਬਾਈ।
ਠੀਕ ਹੈ, ਇਹਦਾ ਪਚਵੰਜਾ ਹਜ਼ਾਰ।
ਹਾਂਜੀ।
ਮਾਨ ਤਾਨ ਜਾਣੀ ਕਿ ਇਹ ਚੋਂ ਵੀ ਕਰਦਾ।
ਹਾਂ, ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਲਓ ਵੀ ਇਹਦਾ ਰੇਟ ਪਚਵੰਜਾ ਹਜ਼ਾਰ। ਇਸ ਤੋਂ ਅੱਗੇ ਬਈ ਪਰਲੇ ਪਾਸੇ ਲਾਲ ਰੰਗ 'ਚ ਜਿਹੜੀ ਵਹਿੜ ਖੜੀ, ਇਹਦੀ ਗੱਲ ਕਰ ਲਈਏ। ਕਿੰਨਾ ਟਾਈਮ ਹੋ ਗਿਆ ਬਾਈ ਅਮਰਜੀਤ ਇਹਨੂੰ ਸੂਈ ਨੂੰ?
ਇਹਨੂੰ ਡੇਢ ਮਹੀਨਾ ਹੋ ਗਿਆ ਬਾਈ ਸੂਈ ਨੂੰ।
ਠੀਕ ਆ।
ਮਗਰ ਵੱਛੀ ਆ।
ਵੱਛੀ ਮਗਰ ਆ।
ਹਾਂਜੀ।
ਠੀਕ ਆ, ਦੁੱਧ ਕਿੰਨਾ ਬਾਈ?
ਦੁੱਧ ਅੱਠ ਕਿਲੋ ਬਾਈ ਇਹ ਥੱਲੇ।
ਅੱਠ ਕਿਲੋ ਆ।
ਹਾਂ, ਜਿਹੜਾ ਚੋ ਲੈਣਾ ਬਸ।
ਠੀਕ ਆ, ਜਾਣੀ ਕਿ ਚਾਰ ਚਾਰ ਕਿਲੋ ਹੈਗਾ ਦੁੱਧ।
ਚਾਰ ਚਾਰ ਕਿਲੋ ਹੈਗਾ ਬਾਈ।
ਠੀਕ ਆ, ਚਵਾਈ 'ਚ ਠੰਡੀ ਸੀਲ ਆ ਬਾਈ?
ਹਾਂ, ਚਵਾਈ ਦੀ ਠੰਡੀ ਸੀ ਲਾ ਬਾਈ ਯਾਰ।
ਧਾਰਾਂ ਧੂਰਾਂ ਦੀ ਓਕੇ ਆ?
ਓਕੇ ਆ ਬਾਈ ਜਮਾ।
ਠੀਕ ਆ, ਕੋਈ ਦੋ ਟਾਈਮ ਚੋਲੇ?
ਹਾਂ, ਕੋਈ ਚੋ ਕੇ ਲੈ ਜਾ ਦੋ ਟਾਈਮ ਚੋਲੇ ਬਾਈ ਯਾਰ।
ਠੀਕ ਆ, ਲਓ ਵੀ ਅੱਠ ਕਿਲੋ ਦੁੱਧ ਤਿਆਰ ਆ, ਡੇਢ ਮਹੀਨੇ ਦੇ ਲਗਭਗ ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ।
ਗੱਲ ਕਰੀਏ ਤਾਂ ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਿਓ। ਵੱਛੀ ਤੁਹਾਨੂੰ ਵਿਖਾ ਦਿੰਦੇ ਆ, ਵੱਛੀ ਸੋਹਣੀ ਆ, ਜਰਸੀ ਵੱਛੀ ਆ, ਆਪ ਕ੍ਰੋਸ ਅੰਗ ਦੇ ਵਿੱਚ ਆ। ਨਿਗਾਹ ਮਾਰ ਸਕਦੇ ਆ, ਥਣਾਂ ਦਾ ਸਾਈਜ਼ ਹੱਥੀ ਚਵਾਈ ਵਾਲਾ। ਤੇ ਬਾਕੀ ਤੁਹਾਨੂੰ ਇਹ ਵੀ ਤੋੜ ਕੇ ਵਿਖਾ ਦਿੰਦੇ ਆ, ਜਿਹੜੇ ਭਰਾ ਦੇ ਪਸੰਦ ਹੋਏ ਨਾ, ਨਿਗਾਹ ਮਾਰਿਓ ਜੀ। ਸੋਹਣੀ ਵੱਛੀ, ਅੱਠ ਕਿਲੋ ਦੁੱਧ ਤੁਸੀਂ ਚੋ ਕੇ ਲੈ ਜਾਓ ਜੀ।
ਜਾਇਜ਼ ਜੇ ਭਾਅ ਦੀ ਵੈੜ ਹੈਗੀ ਆ। ਬਈ ਅਮਰਜੀਤ, ਦੂਜਾ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ ਬਾਈ।
ਠੀਕ ਆ, ਦੂਜਾ ਸੂਆ ਸੂਈ ਆ। ਅੱਗੇ ਕੋਈ ਸੀਮਨ ਸੂਮਨ ਤਾਂ ਨਹੀਂ ਲੱਗਿਆ ਬਾਈ?
ਨਹੀਂ ਲੱਗਿਆ ਬਾਈ, ਕੋਈ ਨਹੀਂ ਲੱਗਿਆ।
ਠੀਕ ਆ। ਲਓ ਵੀ ਅੱਗੇ ਸੀਮਨ ਲੱਗਿਆ ਨੀ ਗਾ, ਤੇ ਹੋ ਸਕਦਾ ਵੀ ਦਿਨ ਅੱਗੇ ਚੰਗੇ ਆ ਗਏ ਆ, ਹੋ ਸਕਦਾ ਵੀ ਅੱਗੇ ਸੀਮਨ ਲੈ ਲੇ। ਕੋਈ ਲਿੱਸੀ ਨਹੀਂ ਬਾਹਲੀ ਕਹਿ ਸਕਦੇਗੇ, ਕੱਦ ਦੀ ਚੰਗੀ ਆ, ਹਵਾਨਾ ਸੋਹਣਾ, ਹੱਥੀ ਚਵਾਈ ਵਾਲਾ ਥਣ। ਜਰਸੀ ਬੱਚੇ ਜੇ ਕੋਈ ਚੰਗਾ ਸੀਮਨ ਲਵਾਉਂਦਾ ਨਾ, ਸੋਹਣੇ ਪਾ ਦੂਗੀ। ਬਈ ਅਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ?
ਇਹਦਾ ਰੇਟ ਬਾਈ ਚਾਲੀ ਹਜ਼ਾਰ ਰੁਪਇਆ।
ਇਹਦਾ ਚਾਲੀ ਹਜ਼ਾਰ, ਯਾਨੀ ਕਿ ਮਾਨਤਾਨ ਇਹ ਚ ਹੋ ਜੂਗਾ।
ਹਾਂਜੀ। ਹਾਂ, ਕਰ ਦੇਂਗੇ ਜੀ।
ਠੀਕ ਆ। ਇਸ ਤੋਂ ਅੱਗੇ ਬਈ ਉਰਲੇ ਪਾਸੇ ਜਿਹੜੀ ਵੈੜ ਖੜੀ ਇਹਦੀ ਗੱਲ ਕਰੀਏ ਕ੍ਰੋਸ ਅੰਗ ਦੇ ਵਿੱਚ।
ਇਹਦੇ ਇਹ ਦਸ ਦਿਨ ਪਏ ਆ ਬਾਈ।
ਦਸ ਦਿਨਾਂ ਦੀ ਕੱਚੀ ਆ।
ਹਾਂ, ਦਸ ਦਿਨਾਂ ਦੀ ਕੱਚੀ ਹੈ ਵੀਰੇ।
ਠੀਕ ਆ।
ਹਾਂ, ਇਹ ਤੀਜਾ ਸੂਆ ਸੂਣੀ ਹੈ ਬਾਈ।
ਕਿੰਨਵਾਂ ਸੂਆ ਸੂਣਾ ਬਾਈ ਅਮਰਜੀਤ? ਤੀਜਾ ਸੂਆ ਸੂਣੀ ਆ। ਕੀ ਦੁੱਧ ਰਿਕਾਰਡ ਵਾਲੀ ਆ ਬਾਈ?
ਦੁੱਧ ਚੌਦਾਂ ਕਿਲੋ ਪਾਉਂਦੀ ਬਾਈ, ਸੱਤ ਕਿਲੋ ਟਾਈਮ ਦਾ।
ਚੌਦਾਂ ਕਿਲੋ ਪਾ ਦਿੰਦੀ।
ਹਾਂ,
ਠੀਕ ਆ। ਲਓ ਵੀ ਕੱਦ ਵਜਨ ਦੀ ਚੰਗੀ ਆ ਤੇ ਸਿੰਗ ਹੈਗੇ ਆ, ਸੀਲ ਸਾਊ ਆ ਬਾਈ?
ਸੀਲ ਸਾਊ ਆ ਬਾਈ ਯਾਰ, ਬਹੁਤ ਜ਼ਿਆਦਾ ਸੀਲ ਸਾਊ ਆ ਬਾਈ ਯਾਰ, ਪੁੱਛ ਕੇ ਜ਼ਿਆਦਾ।
ਠੀਕ ਆ। ਲਓ ਵੀ ਸੀਲ ਸਾਊ ਹੈਗੀ ਆ ਕਰਮ ਵਾਲੀ, ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾ ਦਿੰਨੇ ਆ।
ਹਾਂ,
ਹਵਾਨਾ ਬਣਾਉਣਾ ਜੇ ਗੱਲ ਕਰੀਏ ਨਾ, ਸ਼ੁਰੂ ਜਿਹਾ ਹੀ ਕੀਤਾ, ਹੋ ਸਕਦਾ ਬਾਈ ਨੇ ਦਸ ਦਿਨ ਦੱਸੇ ਆ, ਤੇ ਕਈ ਵਾਰੀ ਹੁੰਦਾ ਵੀ ਕੋਈ ਦੋ ਚਾਰ ਦਿਨ ਅੱਗਾ ਪਿੱਛਾ ਹੋ ਜਾਂਦਾ, ਹੋ ਸਕਦਾ।
ਆਪਾਂ ਤਾਂ ਅਗਲੇ ਨੇ ਦੱਸਿਆ ਬਾਈ ਦਸ ਦਿਨ ਬਾਕੀ ਹੈ।
ਠੀਕ ਆ। ਤੇ ਹੋ ਸਕਦਾ ਪੰਦਰਾਂ ਦਿਨ ਹੀ ਲੈ ਜੇ, ਕਿਉਂਕਿ ਹਵਾਨਾ ਹਜੇ ਬਣਾਉਣਾ ਸ਼ੁਰੂ ਹੀ ਕੀਤਾ। ਵੇਖ ਸਕਦੇ ਹਜੇ ਬਿਲਕੁਲ ਢਿੱਲਾ ਪਿਆ। ਜੋ ਤਿਆਰੀ ਹੋਈ ਤੇ ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ, ਕਿਉਂਕਿ ਥਣਾਂ ਦਾ ਸਾਈਜ਼ ਵੀ ਸੋਹਣਾ, ਹਵਾਨਾ ਵੀ ਜੱਜਮੈਂਟ ਹੁੰਦੀ ਹੈ ਢਿੱਲ ਤੋਂ ਵੀ ਸੋਹਣਾ ਤਿਆਰ ਕਰੂਗੀ। ਕੱਦ ਵਜਨ ਦੀ ਚੰਗੀ ਆ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ। ਵੈਸੇ ਸੀਲ ਸਾਊ ਹੈਗੀ ਕਰਮ ਵਾਲੀ। ਕ੍ਰਾਸ ਜਾਂ ਅੰਗ ਆ, ਦੇਖ ਸਕਦੇ ਬਿਲਕੁਲ ਢਿੱਲਾ ਪਿਆ, ਕੋਈ ਛੋਟੀ ਨਹੀਂ, ਕੋਈ ਲਿੱਸੀ ਨਹੀਂ ਜੇ ਗੱਲ ਕਰੀਏ। ਬਾਕੀ ਦੁੱਧ ਵੀ ਇਹਨਾਂ ਦਾ ਕ੍ਰਾਸ ਅੰਗ ਦੇ ਵਿੱਚ ਆ ਨਾ, ਜਿਵੇਂ ਵੈੜ ਸੰਘਣਾ ਹੁੰਦਾ ਇਹਨਾਂ ਦਾ। ਤੇ ਥਣ ਵੀ ਜੇ ਗੱਲ ਕਰੀਏ ਹੱਥੀ ਚਵਾਈ ਵਾਲਾ, ਜਿਵੇਂ ਜਾਂ ਮੱਝ ਨੂੰ ਥਣ ਲੱਗਿਆ ਹੁੰਦਾ ਨਾ, ਉਹ ਜਿਹਾ ਥਣ ਇਹਨੂੰ ਲੱਗਿਆ ਕਰਮ ਵਾਲੀ ਨੂੰ। ਤੇ ਦੁੱਧ ਵੀ ਤਕਰੀਬਨ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਜੇ ਗੱਲ ਕਰੀਏ ਸੀਲ ਸਾਊ ਪਸ਼ੂ ਆ ਨਾ, ਕੋਈ ਸਿੰਗਾਂ ਦਾ ਐਡਾ ਵੱਟਾ ਨਹੀਂ ਹੁੰਦਾ ਹੈਗਾ। ਬਈ ਅਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਕੀ ਰੇਟ ਕਰਾਂਗੇ?
ਇਹਦਾ ਰੇਟ ਪੰਤਾਲੀ ਹਜ਼ਾਰ ਰੁਪਏ ਬਾਈ।
ਠੀਕ ਆ, ਪੰਤਾਲੀ ਹਜ਼ਾਰ ਰੁਪਈਆ।
ਹਾਂਜੀ।
ਠੀਕ ਆ। ਇਹੀ ਜਾਨਵਰ ਸੀ ਬਾਈ ਆਪਣੇ ਕੋਲ ਸੇਲ ਵਾਲਾ?
ਹਾਂ, ਆਹੀ ਚਲੋ ਚਾਰ।
ਠੀਕ ਆ। ਲਓ ਵੀ ਇਹਦਾ ਰੇਟ ਪੰਤਾਲੀ ਹਜ਼ਾਰ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਜਿਹੜੇ ਭਰਾ ਦੇ ਦੋਸਤੋ ਇਹਨਾਂ ਤਿੰਨਾਂ ਚੋਂ ਸੂਇਆਂ ਸਵਾਇਆਂ ਚੋਂ ਜੇ ਗੱਲ ਕਰ ਲਈਏ ਪਸੰਦ ਹੋਵੇ ਤਾਂ ਤੁਸੀਂ ਆਪਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਓ। ਜਿਹੜੇ ਭਰਾ ਨੇ ਪੈਸੇ ਲਾਉਣੇ ਹੁੰਦੇ ਆ, ਤੁਹਾਡਾ ਤਸੱਲੀ ਕਰਨ ਦਾ ਫਰਜ਼ ਹੁੰਦਾ। ਤੇ ਇਹ ਗੱਭਣ ਆ ਦੋਸਤੋ ਜਿਹੜੀ, ਇਹਦੀ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਨੰਬਰ ਚੱਲੂਗਾ ਸਕਰੀਨ ਤੇ। ਪਿੰਡ ਹੈਗਾ ਸੂਰੇ ਵਾਲਾ, ਜ਼ਿਲ੍ਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ।
ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।